ਉਹਨੂੰ ਕਿਹਾ ਵੀ ਤੇਰਾ ਕੀ ਢਿੱਡ ਦੁਖਦਾ ਹੈ? ਮੇਰੇ ਕੋਲੇ ਜੇ ਪੈਸਾ ਹੈ, ਤੇਰਾ ਕੀ ਢਿੱਡ ਦੁਖਦਾ? ਤੂੰ ਇਹ ਦੱਸ ਵੀ 1 ਕਰੋੜ 83 ਲੱਖ ਕਿੱਥੋਂ ਲੈ ਕੇ ਆਏ? ਕਿਹੜੇ ਬੰਦੇ ਨੇ ਤੇਰੀ ਜ਼ਮੀਨ ਖਰੀਦੀ ਹੈ? ਕਿਹੜੇ ਬੰਦੇ ਇੱਕ ਕਿੱਥੋਂ ਆਇਆ? ਤੂੰ ਕਿਹਾ ਮੈਂ ਜ਼ਮੀਨ, ਕਿਹੜੀ ਜ਼ਮੀਨ ਗਹਿਣੇ ਕੀਤੀ ਹੈ? ਲਿਆ ਤੇਰਾ ਅਕਾਊਂਟ ਵਿਖਾ, ਔਰ ਉਹ ਜ਼ਮੀਨ ਦੀ ਕੀਮਤ ਕਿੰਨੀ ਸੀ ਸਰਕਾਰੀ ਤੇ ਤੂੰ ਇੰਨੇ ਪੈਸੇ ਕਿਵੇਂ ਅਰੇਂਜ ਕੀਤੇ? ਤੂੰ ਗੱਲ ਕਰ ਆਪਦੀ।
ਵੜਿੰਗ ਸਾਹਿਬ,
ਰਾਜਾ ਵੜਿੰਗ ਜਿਹੜੀਆਂ ਬੱਸਾਂ ਬੁੱਸਾਂ ਨਾ, ਮੇਰੇ ਬਾਰੇ ਤਾਂ ਬੱਸ ਦੇ ਡਰਾਈਵਰ ਨੂੰ ਤੇ ਕੰਡਕਟਰ ਨੂੰ ਸਰਕਾਰੀ ਬੱਸ 'ਚ ਚੜ੍ਹ ਕੇ ਪੁੱਛ ਲਓ। ਜੇ ਹਰੇਕ ਬੱਸ ਦਾ ਡਰਾਈਵਰ ਤੇ ਕੰਡਕਟਰ ਇਹ ਨਾ ਕਵੇ ਕਿ ਰਾਜੇ ਵੜਿੰਗ ਵਰਗਾ ਕੋਈ ਅੱਜ ਤੱਕ ਨਾ ਮੰਤਰੀ ਆਇਆ ਨਾ ਆਉਣਾ, ਫੇਰ ਗੱਲ ਕਰਾਂਗੇ। ਇਸੇ ਕਰਕੇ ਬਿੱਟੂ ਦੇ ਬੁੱਲਾਂ ਤੋਂ ਸਿੱਕਰੀ ਨਹੀਂ ਲੈ ਰਹੀ। ਬਾਈ ਜਿਹੜੀ ਕੋਠੀ ਆ ਉਹ ਤਾਂ ਗਿਣੀ ਮਿਣੀ ਸਾਜ਼ਿਸ਼ ਹੈ। ਜੇ ਖਾਲੀ ਕਰਾਉਣੀ ਸੀ ਤਾਂ 2.5 ਸਾਲ ਪਹਿਲਾਂ ਕਰਾਉਂਦਾ ਭਗਵੰਤ ਸਿੰਘ ਮਾਨ। ਉਹਨੇ ਆਖਿਆ ਯਾਰ ਬਿੱਟੂ ਜਿਤਾਓ ਕਿਵੇਂ ਨਾ ਕਿਵੇਂ, ਇਹ ਕਿਵੇਂ ਨਾ ਕਿਵੇਂ ਕੋਈ ਬਣਾਓ ਐਸਾ ਮਾਹੌਲ। ਪਰ ਮਾਹੌਲ ਬਣਿਆ ਇਸ ਕਰਕੇ ਨਹੀਂ ਕਿ ਬਿੱਟੂ ਕੋਲੇ ਤਾਂ ਆਲਰੇਡੀ 3 ਘਰ ਹੈ ਔਰ ਉਹਨੇ ਰੁਪਈਆ ਆਲਰੇਡੀ ਸਰਕਾਰੀ ਫੀਸ ਉਹਨੇ ਕੋਈ ਭਰੀ ਨਹੀਂ ਅੱਜ ਤੱਕ। ਫਿਰ ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਭਰਾਵਾ, ਇਹਦਾ ਮਤਲਬ ਤੂੰ ਕਿਸੇ ਨਾਲ ਰਿਸ਼ਤਾ ਕਾਇਮ ਕੀਤਾ ਹੀ ਨਹੀਂ, ਨਾ ਹੀ ਕਿਸੇ ਦਾ ਤੂੰ ਟੈਲੀਫੋਨ ਚੱਕਿਆ, ਤੈਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਸਾਡੇ ਘਰੇ ਆ ਕੇ ਰਹਿ ਪਾ। ਮੈਨੂੰ ਤਾਂ ਲੁਧਿਆਣੇ ਵਾਲਿਆਂ ਨੇ ਹੱਥ ਖੋਲ ਕੇ ਗੇਟ 100-100 ਕੋਠੀਆਂ ਤੇ ਘਰ ਖੋਲ ਤੇ ਰਾਜੇ ਵੜਿੰਗ ਨੂੰ। ਮੈਨੂੰ ਤਾਂ ਘਰ ਵੀ ਲੈ ਲਿਆ, ਮੈਂ ਐਗਰੀਮੈਂਟ ਹੋ ਗਿਆ। ਅੱਜ ਐਗਰੀਮੈਂਟ ਤੁਹਾਡੇ ਸੋਸ਼ਲ ਮੀਡੀਆ ਤੇ ਤੁਹਾਨੂੰ ਸਾਰੇ ਚੈਨਲਾਂ ਨੂੰ ਭੇਜ ਦਿਆਂਗੇ।
ਵੜਿੰਗ ਸਾਹਿਬ, ਇੱਕ ਨਸ਼ੇ
ਰਵਨੀਤ ਬਿੱਟੂ ਨੇ ਤੁਹਾਡੇ ਤੇ ਸਵਾਲ ਖੜੇ ਕੀਤੇ ਨੇ, ਉਹ ਕਹਿੰਦੇ ਕਿ ਤੁਹਾਡੇ ਕੋਲ ਬੱਸਾਂ ਦੀਆਂ ਬਾਡੀਆਂ ਦਾ ਪੈਸਾ ਬਹੁਤ ਹੈ। ਕੀ ਲੱਗਦਾ ਜੀ?
ਨਹੀਂ, ਉਹਨੂੰ ਕਿਹਾ ਵੀ ਤੇਰਾ ਕੀ ਢਿੱਡ ਦੁਖਦਾ ਹੈ? ਮੇਰੇ ਕੋਲੇ ਜੇ ਪੈਸਾ ਹੈ, ਤੇਰਾ ਕੀ ਢਿੱਡ ਦੁਖਦਾ? ਤੂੰ ਇਹ ਦੱਸ ਵੀ 1 ਕਰੋੜ 83 ਲੱਖ ਕਿੱਥੋਂ ਲੈ ਕੇ ਆਏ? ਕਿਹੜੇ ਬੰਦੇ ਨੇ ਤੇਰੀ ਜ਼ਮੀਨ ਖਰੀਦੀ ਹੈ? ਕਿਹੜੇ ਬੰਦੇ ਇੱਕ ਕਿੱਥੋਂ ਆਇਆ? ਤੂੰ ਕਿਹਾ ਮੈਂ ਜ਼ਮੀਨ, ਕਿਹੜੀ ਜ਼ਮੀਨ ਗਹਿਣੇ ਕੀਤੀ ਹੈ? ਲਿਆ ਤੇਰਾ ਅਕਾਊਂਟ ਵਿਖਾ, ਔਰ ਉਹ ਜ਼ਮੀਨ ਦੀ ਕੀਮਤ ਕਿੰਨੀ ਸੀ ਸਰਕਾਰੀ ਤੇ ਤੂੰ ਇੰਨੇ ਪੈਸੇ ਕਿਵੇਂ ਅਰੇਂਜ ਕੀਤੇ? ਤੂੰ ਗੱਲ ਕਰ ਆਪਦੀ।
ਵੜਿੰਗ ਸਾਹਿਬ,
ਰਾਜਾ ਵੜਿੰਗ ਜਿਹੜੀਆਂ ਬੱਸਾਂ ਬੁੱਸਾਂ ਨਾ, ਮੇਰੇ ਬਾਰੇ ਤਾਂ ਬੱਸ ਦੇ ਡਰਾਈਵਰ ਨੂੰ ਤੇ ਕੰਡਕਟਰ ਨੂੰ ਸਰਕਾਰੀ ਬੱਸ 'ਚ ਚੜ੍ਹ ਕੇ ਪੁੱਛ ਲਓ। ਜੇ ਹਰੇਕ ਬੱਸ ਦਾ ਡਰਾਈਵਰ ਤੇ ਕੰਡਕਟਰ ਇਹ ਨਾ ਕਵੇ ਕਿ ਰਾਜੇ ਵੜਿੰਗ ਵਰਗਾ ਕੋਈ ਅੱਜ ਤੱਕ ਨਾ ਮੰਤਰੀ ਆਇਆ ਨਾ ਆਉਣਾ, ਫੇਰ ਗੱਲ ਕਰਾਂਗੇ। ਇਸੇ ਕਰਕੇ ਬਿੱਟੂ ਦੇ ਬੁੱਲਾਂ ਤੋਂ ਸਿੱਕਰੀ ਨਹੀਂ ਲੈ ਰਹੀ।
ਤੁਸੀਂ ਹੁਣੀ ਜ਼ਿਕਰ ਕਰ ਰਹੇ ਸੀ ਨਾ।
ਹਾਂ, ਉਹ ਤਾਂ ਆਮ ਆਦਮੀ ਪਾਰਟੀ ਮਸ਼ਹੂਰੀਆਂ ਦੀ ਸਰਕਾਰ ਹੈ। ਮੈਂ ਕਹਿੰਦਾ ਬੜਾ ਪੈਸਾ ਲਾਇਆ, ਤੁਹਾਨੂੰ ਨਹੀਂ ਕਿਸੇ ਨੂੰ ਦਿੱਤਾ, ਪਰ ਜਿਹੜੇ ਕੁਝ ਚੈਨਲ ਹੈਗੇ ਐ, ਕਈ ਤਾਂ ਚੈਨਲ, ਇੱਕ ਤਾਂ ਐਸਾ ਚੈਨਲ ਹੈ ਜਿਹਦੇ 3 ਅੱਖਰਾਂ ਨਾਲ ਸ਼ੁਰੂ ਹੁੰਦਾ, ਉਹ ਪੀ ਤੋਂ ਉਹਦਾ ਨਾਂ ਹੈ। RTI ਪਾ ਕੇ ਵੇਖ ਲਓ, ਕਰੋੜਾਂ ਰੁਪਈਆ ਲਟਾਤਾ, ਕਰੋੜਾਂ ਰੁਪਈਆ ਲਟਾਤਾ ਇਹੋ ਜਿਹੇ ਚੈਨਲਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਨੇ ਕਿ ਮੈਨੂੰ ਹੀ ਵਿਖਾਈ ਚੱਲੋ। ਇਹ ਕਿੱਥੋਂ ਆ ਰਿਹਾ ਪੈਸਾ?
ਇਹ ਜਿਹੜਾ ਝੰਡੀਆਂ ਤੇ ਡੰਡਿਆਂ ਤੇ ਸਾਡੇ ਕੋਲ ਤਾਂ ਪੂਰਾ ਨਹੀਂ ਆ ਰਿਹਾ, ਕੌਣ ਦੇ ਰਿਹਾ ਹੈ? ਇਹ ਕਿਹੜੀ ਐਸੀ ਫੈਕਟਰੀ ਲਾਤੀ ਹੈ ਐਡੀ ਛੇਤੀ, ਜਿਹੜੀ ਆਮ ਆਦਮੀ ਪਾਰਟੀ ਕੋਲੇ 2.5 ਸਾਲਾਂ 'ਚ ਐਡੀ ਵੱਡੀ ਫੈਕਟਰੀ ਆ ਗਈ ਹੈ ਕਿ ਉਹਨੇ ਐਡਵਰਟਾਈਜ਼ਮੈਂਟ ਦੇ ਵੱਟ ਕੱਢ ਰਹੀ ਹੈ?
ਇਹ
ਮਾਈਨਿੰਗ ਲਗਾਤਾਰ ਹੋ ਰਹੀ ਹੈ, ਪਰ ਕੋਈ ਸਰਕਾਰੀ ਖੱਡ ਅਲਾਟ ਨਹੀਂ ਹੈਗੀ।
ਉਹਰੇ ਫਿਰ ਮਾਈਨਿੰਗ ਤਾਂ ਹੀ ਹੋ ਰਹੀ ਆ, ਜਿਹੜਾ ਝੰਡਿਆਂ ਦੇ ਪੈਸੇ ਵੀ ਫਿਰ ਮਾਈਨਿੰਗ ਵਾਲੇ ਦਿੰਦੇ ਆ, ਝੰਡੀਆਂ ਦੇ। ਇਹ ਸਾਰਾ ਕੰਮ ਉੱਥੋਂ ਚੱਲ ਰਿਹਾ।
ਕੈਪਟਨ ਅਮਰਿੰਦਰ ਸਿੰਘ ਨੂੰ ਸਟਾਰ ਪ੍ਰਚਾਰਕ ਐਲਾਨ ਦਿੱਤਾ ਜੀ, ਤੁਹਾਡੇ ਕਦੋਂ ਤੱਕ ਕਾਂਗਰਸ ਪਾਰਟੀ ਦੇ ਜਿਹੜੇ?
ਬਹੁਤ ਚੰਗਾ ਹੋਇਆ ਵੀ ਸਟਾਰ ਪ੍ਰਚਾਰਕ। ਜੇ ਕੈਪਟਨ ਅਮਰਿੰਦਰ ਸਿੰਘ ਜਿੰਨੀਆਂ ਸੀਟਾਂ ਤੇ ਘੁੰਮੇਗਾ, ਇੱਕ ਗੇੜਾ ਲਾਏਗਾ, 25,000 ਵੋਟ ਬੀਜੇਪੀ ਦੀ ਘਟ ਜਾ ਕਰੂਗੀ।
ਅਰਵਿੰਦ ਕੇਜਰੀਵਾਲ ਪੰਜਾਬ ਦੇ ਵਿੱਚ ਆ ਰਹੇ ਨੇ, ਉਹ ਕਹਿ ਰਹੇ ਨੇ ਕਿ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਹੱਕ 'ਚ ਪ੍ਰਚਾਰ ਵੀ ਕਰ ਰਹੇ ਨੇ ਦੂਸਰੇ ਪਾਸੇ।
ਠੀਕ ਹੈ, ਹਰ ਬੰਦੇ ਨੂੰ ਹੱਕ ਹੈ, ਉਹ ਆਵੇ ਜੀ, ਜੀ ਸਦਕੇ ਆਵੇ, ਸਾਨੂੰ ਕੀ ਇਤਰਾਜ਼?
ਕੋਠੀ ਦਾ ਜ਼ਿਕਰ ਕੀਤਾ ਸੀ ਕਿ ਜਾਣ ਬੁੱਝ ਕੇ ਆਮ ਆਦਮੀ ਪਾਰਟੀ ਨੇ ਜਿਹੜੀ ਹੈ ਉਹ ਕੋਠੀ ਖਾਲੀ ਕਰਾਈ ਹੈ ਤਾਂ ਕਿ ਸਿੰਪਥੀ ਵੋਟ ਮਿਲ ਸਕੇ।
ਕਿਹਨੇ ਆਖ?
ਅਸੀਂ ਰਾਜਾ ਵੜਿੰਗਾ ਜੀ, ਅਸੀਂ ਤੁਹਾਨੂੰ 20 ਸਾਲ ਬਣਾਉਣਾ ਪ੍ਰਧਾਨ, ਇੱਥੇ ਦਾ ਮੁੱਖ ਮੰਤਰੀ ਬਣਾਉਣਾ ਪੰਜਾਬ ਦਾ ਤੁਹਾਨੂੰ।
ਮਿਹਰਬਾਨੀ ਬਾਬਾ ਜੀ।
ਅੱਛਾ।